ਨਾਮ ਕੀ ਬੇਟਾ? ਸੁਮਨ। ਕਦੋਂ ਆਇਆ?
Okay ma'am, thank you.
ਚਲੋ ਚਲੋ, ਅੱਗੇ ਚਲੋ।
ਇੱਥੇ ਹੀ ਹੋ ਜਾ, ਇੱਥੇ। ਆ ਬੈਠ। ਆ ਚੱਲ ਕਾਂ ਹਾਂ, ਮੈਨੂੰ ਥੋੜੀ ਦਵਾਈ ਮਿਲੀ ਆ, ਦਵਾਈ ਘੱਟ ਮਿਲੀ ਆ, ਬਾਕੀ ਦੇ ਪੈਸੇ ਦਵਾ ਫਿਰ ਜਦੋਂ ਬਿਆਨ ਦੇ।
ਮੈਡਮ, ਇੱਥੇ ਹੀ ਕਰ ਲੈ ਗੱਲ।
ਅੱਜ ਆਪਾਂ ਸਾਰੇ ਸਿਵਲ ਹਸਪੀਟਲ ਗੁਰਦਾਸਪੁਰ ਬੱਬਰੀ ਵਿਖੇ ਖੜ੍ਹੇ ਆ ਔਰ ਸਾਡੇ ਨਾਲ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ, ਸਿਵਲ ਸਰਜਨ, ਡੀਐਮਸੀ ਔਰ ਸਾਰੇ ਹੀ ਸਟਾਫ ਦੇ ਸਮੂਹ EMPLOYEE ਸਾਹਿਬਾਨ ਔਰ ਸਾਡੇ ਨਾਲ ਚੇਅਰਮੈਨ ਮਾਰਕੀਟ ਕਮੇਟੀ ਭਾਰਤ ਭੂਸ਼ਣ ਜੀ, ਸ਼੍ਰੀ ਕੇਸ਼ਵ ਬਹਿਲ ਜੀ, ਐਕਸ ਚੇਅਰਮੈਨ ਬਲਾਕ ਸੰਮਤੀ। ਅੱਜ ਗੁਰਦਾਸਪੁਰ ਵਾਸੀਆਂ ਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇਸ ਹਸਪਤਾਲ ਦੇ ਵਿੱਚ ਜਿਹੜੀ ਅਲਟਰਾਸਾਊਂਡ ਮਸ਼ੀਨ ਲੱਗੀ ਸੀ, ਬਹੁਤ ਪੁਰਾਣੀ ਹੋ ਗਈ ਸੀਗੀ, ਖਰਾਬ ਰਹਿੰਦੀ ਸੀਗੀ ਤੇ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਲੋਕ ਬਾਹਰ ਜਾ ਕੇ ਪ੍ਰਾਈਵੇਟ ਟੈਸਟ ਕਰਾਉਂਦੇ ਸੀ ਔਰ ਵਧੇਰੇ ਪੈਸੇ ਖਰਚਣੇ ਪੈਂਦੇ ਸੀਗੇ। ਉਸ ਵਕਤ ਮੈਂ ਇਹਦਾ ਧਿਆਨ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਦੇ ਲਿਆਂਦਾ ਔਰ ਉਹਨਾਂ ਨੂੰ ਮੈਂ ਕਿਹਾ ਵੀ ਸਰਕਾਰ ਤੋਂ ਕੋਸ਼ਿਸ਼ ਕਰਕੇ ਇੱਕ ਨਵੀਂ ਅਲਟਰਾਸਾਊਂਡ ਮਸ਼ੀਨ ਜ਼ਰੂਰ ਜਿਹੜੀ ਆ ਇੱਥੇ ਲਾਈ ਜਾਵੇ। ਸੋ ਮੈਂ ਰਸਮੀ ਤੌਰ ਤੇ ਨਹੀਂ, ਡੀ ਸਾਹਿਬ, ਦਿਲ ਦੀਆਂ ਗਹਿਰਾਈਆਂ ਤੋਂ ਇਲਾਕੇ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸੰਵੇਦਨਸ਼ੀਲ ਹੋ ਕੇ ਇਸ ਇਸ਼ੂ ਨੂੰ ਫੜਿਆ, ਸਰਕਾਰ ਨਾਲ ਗੱਲ ਕੀਤੀ ਔਰ ਤਕਰੀਬਨ 25 ਲੱਖ ਰੁਪਈਆ ਤੁਸੀਂ ਚੈੱਕ ਕੱਟ ਕੇ ਇਹਦੇ ਲਈ ਵੱਖਰਾ ਰੱਖਤਾ ਤੇ 23 ਲੱਖ 90 ਹਜ਼ਾਰ ਦੀ ਇਹ ਜਿਹੜੀ ਲੇਟੈਸਟ ਅਲਟਰਾਸਾਊਂਡ ਮਸ਼ੀਨ ਆ, ਉਹ ਅੱਜ ਇੱਥੇ ਉਪਲਬਧ ਹੋਈ ਆ। ਇੱਕ ਵਾਰੀ ਫੇਰ ਡੀ ਸਾਹਿਬ, ਤੁਹਾਡੇ ਇਸ ਉਪਰਾਲੇ ਦਾ ਧੰਨਵਾਦ। ਤੁਸੀਂ ਅੱਜ ਲੋਕਾਂ ਨੂੰ ਉਹ ਰਾਹਤ ਦਿੱਤੀ ਆ ਜਿਹੜਾ ਸਰਕਾਰ ਦਾ ਮਨਸ਼ਾ ਸੀ, ਭਗਵੰਤ ਮਾਨ ਜੀ ਦਾ ਇੱਕ ਐਸਾ ਉਪਾਅ, ਐਸਾ ਉਹਨਾਂ ਦਾ ਇੱਕ ਕੋਸ਼ਿਸ਼ ਕਿ ਸਿਵਲ ਹਸਪੀਟਲ ਦੇ ਵਿੱਚ ਕੋਈ ਬੰਦਾ ਟੈਸਟ ਤੇ ਦਵਾਈ ਤੋਂ ਬਾਹਰ ਨਾ ਜਾਵੇ। ਸੋ ਅੱਜ ਉਸ ਨੂੰ ਆਪਣਾ ਯਕੀਨੀ ਬਣਾਤਾ। ਇੱਥੇ ਟੈਸਟ ਬਹੁਤੀਆਂ ਕੈਟਾਗਰੀਜ਼ ਐਸੀਆਂ ਨੇ ਜਿਹੜੀਆਂ ਫ੍ਰੀ ਨੇ, ਜਿਹੜੀਆਂ ਬਹੁਤ ਘੱਟ ਪਰਸੈਂਟੇਜ ਪੋਪੂਲੇਸ਼ਨ ਦੀ ਹੋਏਗੀ, ਜਿੱਥੇ 200 ਰੁਪਈਆ ਇਹਨਾਂ ਦੀ ਫੀਸ ਹੈਗੀ ਆ, ਪਰ 200 ਰੁਪਏ ਨਾਲ ਅਲਟਰਾਸਾਊਂਡ ਹੋ ਜਾਵੇ ਤੇ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਮਿਲੀ ਆ। ਇਹਦਾ ਉਪਰਾਲਾ ਕੀਤਾ ਗਿਆ। ਇਹਨੂੰ ਬਕਾਇਦਾ ਡੀ ਸਾਹਿਬ ਨੇ ਆਪਣੇ ਆਫਿਸਰਸ ਦੀ ਡਿਊਟੀ ਲਾ ਕੇ ਜੈਮ ਪੋਰਟਲ ਦੇ ਵਿੱਚ ਇਹਨੂੰ ਖਰੀਦਿਆ ਗਿਆ ਔਰ ਮੈਂ ਸਮਝਦਾ ਵੀ ਇੱਕ ਲੇਟੈਸਟ ਮਸ਼ੀਨ ਅੱਜ ਸਿਵਲ ਹਸਪੀਟਲ ਗੁਰਦਾਸਪੁਰ 'ਚ ਮਿਲੀ ਆ। ਔਰ ਮੈਂ ਇਸ ਤੁਹਾਡੀ ਪ੍ਰੈਸ ਦੇ ਰਾਹੀਂ ਵੀ, ਇਲੈਕਟ੍ਰੋਨਿਕ ਮੀਡੀਆ ਰਾਹੀਂ ਵੀ, ਪ੍ਰਿੰਟ ਰਾਹੀਂ ਵੀ ਲੋਕਾਂ ਨੂੰ ਅਪੀਲ ਕਰੂੰਗਾ, ਇਲਾਕੇ ਵਾਸੀਆਂ ਨੂੰ ਵੀ ਇੱਥੇ ਆਓ। ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਕਰੇ, ਲੋੜ ਨਾ ਪਵੇ, ਪਰ ਜੇ ਕੋਈ ਤਕਲੀਫ ਆ ਹੀ ਜਾਵੇ ਤੇ ਫਿਰ ਬਾਹਰ ਜਾਣ ਦੀ ਲੋੜ ਨਹੀਂ। ਹੁਣ ਇਸ ਛੱਤ ਥੱਲੇ ਤੁਹਾਨੂੰ ਹਰ ਤਰ੍ਹਾਂ ਦੇ ਟੈਸਟ ਜਿਹੜੇ ਨੇ ਅਲਟਰਾਸਾਊਂਡ ਦੇ ਇੱਥੇ ਹੋਇਆ ਕਰਨਗੇ ਔਰ ਇਹਦਾ ਤੁਸੀਂ ਫਾਇਦਾ ਉਠਾਓ। ਦੂਜਾ, ਭਗਵੰਤ ਮਾਨ ਜੀ ਦਾ ਧੰਨਵਾਦ ਵੀ ਜਿਨ੍ਹਾਂ ਨੇ ਹਸਪਤਾਲਾਂ ਦੇ ਵਿੱਚ ਇਹ ਯਕੀਨੀ ਬਣਾਤਾ ਕਿ ਦਵਾਈ ਜਿਹੜੀ ਆ ਫ੍ਰੀ ਮਿਲੂਗੀ। 223 ਤਰ੍ਹਾਂ ਦੀਆਂ ਦਵਾਈਆਂ ਸਿਵਲ ਸਰਜਨ ਸਾਹਿਬ ਤੁਹਾਡੇ ਕੋਲ ਪਹੁੰਚ ਗਈਆਂ ਨੇ ਔਰ ਜਿਹੜੀਆਂ ਦਵਾਈਆਂ ਇੱਥੇ ਉਪਲਬਧ ਨਹੀਂ ਹੋਣਗੀਆਂ, ਉਹਦੇ ਪੈਸੇ ਵੀ ਇਹਨਾਂ ਨੂੰ ਆ ਗਏ ਨੇ। ਬਾਹਰੋਂ ਦਵਾਈ ਖਰੀਦਣ ਦੀ ਲੋੜ ਨਹੀਂ, ਇਹ ਵੀ ਜਿਹੜੀ ਦਵਾਈ ਆ ਉਹ ਤੁਹਾਨੂੰ ਇੱਥੋਂ ਹੀ ਮਿਲੂਗੀ। ਜਨ ਔਸ਼ਧੀ ਸ਼ਾਪ ਆਲਰੇਡੀ ਇੱਥੇ ਚੱਲ ਰਹੀ ਆ, ਜਿਹੜੀ ਡੀ ਸਾਹਿਬ ਰੈੱਡ ਕਰਾਸ ਦੇ ਚੇਅਰਮੈਨ ਨੇ, ਉਹਦੇ ਰਾਹੀਂ ਚੱਲ ਰਹੀ ਆ। ਔਰ ਦੂਜੀ ਖੁਸ਼ਖਬਰੀ, ਇੱਕ ਹੋਰ ਜਨ ਔਸ਼ਧੀ ਸ਼ਾਪ ਜਿਹੜੀ ਆ ਉਹ ਆਪਾਂ ਪੁਰਾਣੇ ਹਸਪਤਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਚਾਲੂ ਕਰਤੀ ਜਾਊਗੀ। ਸੋ ਇਸ ਕਰਕੇ ਅੱਜ ਜਿਹੜਾ ਉਪਰਾਲਾ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦਾ ਕਿ ਸਿਹਤ ਸੇਵਾਵਾਂ ਦੇ ਵਿੱਚ ਕਿਸੇ ਕਿਸਮ ਦਾ ਕੋਈ ਕੰਪਰੋਮਾਈਜ਼ ਨਹੀਂ ਹੋਏਗਾ, ਅੱਜ ਬਖੂਬੀ ਦੇ ਨਾਲ ਪੰਜਾਬ ਸਰਕਾਰ ਨੇ ਔਰ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਉਹਨੂੰ ਪੂਰਾ ਕੀਤਾ। ਆਓ, ਇਸ ਜਿਹੜੀ ਸੁਵਿਧਾ, ਜਿਹੜੀ ਫੈਸਿਲਿਟੀ ਮਿਲੀ ਆ, ਉਸ ਦਾ ਪੂਰਾ ਫਾਇਦਾ ਉਠਾਈਏ ਤਾਂ ਕਿ ਜਿਹੜਾ ਸਾਡਾ ਆਰਥਿਕ ਬੋਝ ਸੀਗਾ ਉਹ ਜ਼ਰੂਰ ਘਟੇ, ਲੋਕ ਉਹ ਪੈਸੇ ਕਿਤੇ ਹੋਰ ਜ਼ਰੂਰਤ ਦੇ ਉੱਪਰ ਖਰਚ ਲੈਣ। ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਸਰਕਾਰ ਦੀ ਜ਼ਿੰਮੇਵਾਰੀ ਆ, ਬਖੂਬੀ ਦੇ ਨਾਲ ਸਰਕਾਰ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਨੂੰ ਵਧੀਆ ਤਰੀਕੇ ਨਾਲ ਨਿਭਾ ਰਹੀ ਆ। ਡੀ ਸਾਹਿਬ, ਅੱਜ ਦਿਲ ਤੋਂ ਅਸੀਸਾਂ ਦੇਣ ਨੂੰ ਦਿਲ ਕਰਦਾ। ਮੈਂ ਵੇਖਦਾ ਰਿਹਾ ਜਿਸ ਵਕਤ ਲੋਕ ਇਸ ਮਸ਼ੀਨ ਨਾ ਹੋਣ ਕਰਕੇ ਕਿੰਨੀ ਮੁਸ਼ਕਲਾਂ 'ਚ ਆਉਂਦੇ ਸੀ ਔਰ ਕਈ ਵਾਰ ਮੈਨੂੰ ਪ੍ਰਾਈਵੇਟ ਬੰਦਿਆਂ ਨੂੰ ਬੇਨਤੀ ਕਰਨੀ ਪੈਂਦੀ ਸੀ ਵੀ ਇਹਦਾ ਫ੍ਰੀ ਕਰ ਦਿਓ। ਅੱਜ ਬਹੁਤ ਮਨ ਇਸ ਗੱਲੋਂ ਵੀ ਢਾਰਸ ਵੀ ਆ, ਖੁਸ਼ ਵੀ ਆ ਵੀ ਕੋਈ ਬੰਦਾ ਹੁਣ ਸਕੈਨ ਤੋਂ ਵਾਂਝਾ ਨਹੀਂ ਰਹੂਗਾ, ਜਿੱਥੇ ਉਹਨੂੰ ਲੋੜ ਹੋਊਗੀ ਉਹ ਪੂਰਾ ਕਰੂਗਾ। ਇੱਕ ਵਾਰੀ ਫੇਰ ਇਸੇ ਤਰੀਕੇ ਦੇ ਨਾਲ ਆਪਾਂ ਵਧੀਆ ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਿੰਦੇ ਰਵਾਂਗੇ। ਧੰਨਵਾਦ।